ਦਸਮੇਸ਼ ਪ੍ਰਾਪਰਟੀਜ਼ ਹਮੇਸ਼ਾ ਕੋਸ਼ਿਸ਼ ਕਰਦੀ ਆ ਤੁਹਾਨੂੰ ਸਰਵਿਸ ਦੇਣ ਦੀ। ਸੋ ਇਸੇ ਕਰਕੇ ਆਪਾਂ ਹੁਣ ਇਸ ਵਾਰੀ ਟਰਾਈ ਕਰ ਰਹੇ ਹਾਂ ਕਿ ਤੁਹਾਨੂੰ ਨਾਰਥ ਆਫ ਗੋਆ, ਮਹਾਰਾਸ਼ਟਰ ਦੇ ਵਿੱਚ ਇੱਕ ਵਿਲਾਸ ਦਾ ਪ੍ਰੋਜੈਕਟ ਲੈ ਕੇ ਆਏ ਹਾਂ, ਜਿਹੜੇ ਕਿ ਸਟ੍ਰੀਮ ਵਿਲਾਸ ਨੇ। ਹੋਰ ਦਸਮੇਸ਼ ਪ੍ਰਾਪਰਟੀਜ਼ ਬਹੁਤ ਸਾਰੀ ਓਪਰਚੁਨਿਟੀਜ਼ ਲੈ ਕੇ ਆ ਰਹੀ ਹੈ ਪੈਨ ਇੰਡੀਆ। ਸੋ ਤੁਸੀਂ ਸਾਨੂੰ ਜਦੋਂ ਮਰਜ਼ੀ ਸਾ- ਅ, ਸਾਡੇ ਇੰਸਟਾ ਹੈਂਡਲ ਤੇ ਨੌਂ ਅੱਠ ਇੱਕ ਚਾਰ ਜ਼ੀਰੋ ਛੇ ਚਾਰ ਚਾਰ ਪੰਜ ਛੇ ਇਸ ਨੰਬਰ ਰਾਹੀਂ ਤੁਹਾਨੂੰ ਸਾਨੂੰ ਫੋਲੋ ਕਰ ਸਕਦੇ ਹੋ, ਜਿਹਦੇ ਵਿੱਚ ਤੁਹਾਨੂੰ ਦਸ਼ਮੇਸ਼ ਪ੍ਰਾਪਰਟੀਜ਼ ਦੇ ਅਪਕਮਿੰਗ ਪ੍ਰੋਜੈਕਟ, ਜਿਵੇਂ ਕਿ ਹੁਣ ਅਸੀਂ D L F ਨਾਲ ਜਾ ਰਹੇ ਹਾਂ ਮੈਲਬਰਨ ਦੇ ਵਿੱਚ from fourth of September to ninth of September, pan India ਦੀ ਪ੍ਰਾਪਰਟੀਜ਼ ਲੈ ਕੇ ਜਾ ਰਹੇ ਹਾਂ ਆਸਟ੍ਰੇਲੀਅਨ ਮਾਰਕੀਟ ਲਈ ਇਨਵੈਸਟਮੈਂਟ ਬੇਸਿਸ ਤੇ। ਉਵੇਂ ਹੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਬਾਹਰ ਦੀ ਪ੍ਰਾਪਰਟੀਜ਼, ਜਿਵੇਂ ਦੁਬਈ ਹੋ ਗਿਆ, ਆਸਟ੍ਰੇਲੀਆ ਹੋ ਗਿਆ, ਕੈਨੇਡਾ ਹੋ ਗਿਆ, ਉਹਨਾਂ ਦੀ ਪ੍ਰਾਪਰਟੀਜ਼ ਇੰਡੀਆ ਲੈ ਕੇ ਆਈਏ ਇਨਵੈਸਟਮੈਂਟ ਬੇਸ ਤੇ, ਤਾਂ ਕਿ ਇੰਡੀਅਨ ਇਨਵੈਸਟਰ ਨੂੰ ਵੀ ਉਹ ਗਲੋਬਲ ਓਪਰਚੁਨਿਟੀ ਮਿਲਦੀ ਰਹੇ, ਜਿਹੜਾ ਕਿ ਹਰ ਕੋਈ ਚਾਹੁੰਦਾ ਹੈ।
ਧੋਲੇਰਾ ਬਾਰੇ ਵੀ ਥੋੜ੍ਹਾ ਜਿਹਾ ਬਰੀਫ ਕਰ ਦਿਓ, ਜੇ ਕੋਈ ਲੈਂਦਾ ਤਾਂ ਉਹਨਾਂ ਨੂੰ ਕੀ ਬੈਨੀਫਿਟ?
ਧੋਲੇਰਾ ਲੈਣ ਵਾਲਿਆਂ ਨੂੰ ਸਭ ਤੋਂ ਵੱਡਾ ਬੈਨੀਫਿਟ ਤਾਂ ਇਹ ਹੈ ਜੀ, ਇੱਕ ਮੈਨੂੰ ਲੱਗਦਾ ਕਿ this is India ਦੇ ਵਿੱਚ ਇਹ ਆਖਰੀ ਸਿਟੀ ਹੈ ਜਿਹੜੀ ਸਕ੍ਰੈਚ ਤੋਂ ਸ਼ੁਰੂ ਹੋ ਕੇ ਬਣਨ ਜਾ ਰਹੀ ਹੈ, ਜਿਹੜਾ ਕਿ ਬਹੁਤ ਰੇਅਰ ਇਵੈਂਟ ਹੁੰਦਾ। ਮੈਨੂੰ ਨਹੀਂ ਲੱਗਦਾ ਸ਼ਾਇਦ ਚੰਡੀਗੜ੍ਹ ਤੋਂ ਬਾਅਦ ਕੋਈ ਇਹੋ ਜਿਹੀ ਸਿਟੀ ਆਈ ਹੈ ਜਿਹੜੀ ਬਿਲਕੁਲ ਸਕ੍ਰੈਚ ਤੋਂ ਸ਼ੁਰੂ ਹੋ ਕੇ ਬਣੀ ਹੋਵੇ, ਕਿਉਂਕਿ ਇੰਡੀਆ ਦੇ ਕੋਲ ਇੰਨਾ ਲੈਂਡ ਏਰੀਆ ਵੀ ਨਹੀਂ ਹੈਗਾ। ਤੇ ਜਿਹੜੀ ਸਿਟੀ ਸਪੈਸੀਫਿਕਲੀ ਇੱਕ ਇਨਫਰਾਸਟ੍ਰਕਚਰ ਦੇ ਹਿਸਾਬ ਨਾਲ, ਇੰਡਸਟਰੀ ਦੇ ਹਿਸਾਬ ਨਾਲ ਬਣੀ ਹੋਵੇ, ਜਿਹ 'ਚ ਨੱਬੇ ਪਰਸੈਂਟ ਇੰਡਸਟਰੀ ਆ ਰਹੀ ਹੈ ਤੇ ਇੰਡਸਟਰੀਅਲ ਜਾਇੰਟਸ ਆਲਰੇਡੀ ਇਨਵੈਸਟ ਕਰ ਚੁੱਕੇ ਆ, ਉਸ ਤੋਂ ਵੱਡੀ ਓਪਰਚੁਨਿਟੀ ਆਪਾਂ ਕਿਸ ਚੀਜ਼ ਨੂੰ ਕਹਿ ਸਕਦੇ ਹਾਂ?
ਸਰ, ਜੇ ਜਿਹੜੇ ਪ੍ਰਾਪਰਟੀ ਲੈ ਰਹੇ ਆ, ਰਹਿਣ ਉੱਥੇ ਰਹਿਣ ਨੂੰ ਵੀ ਸਾਰਾ ਕੁਝ ਜਿਹੜੀ ਫੈਸਿਲਿਟੀਜ਼ ਮੰਗਦੇ ਇੰਡਸਟਰੀ ਤੋਂ ਇਲਾਵਾ, ਜਿਹੜੇ ਕੋਈ ਲੇਬਰ ਵੀ ਹੋਊਗੀ ਤੇ ਜਿਹੜੇ ਕੰਮ ਕਰਨ ਵਾਲੇ, ਉਹਨੂੰ ਪੂਰੀ ਫੈਸਿਲਿਟੀਜ਼ ਅਵੇਲੇਬਲ ਹੋਣਗੀ?
ਉਹ ਤੇ ਹਰ ਇੱਕ ਚੀਜ਼ ਅਵੇਲੇਬਲ ਹੈ ਜੀ, industrial plots, residential plots, commercial plots, ਤੁਸੀਂ ਜੋ ਮਰਜ਼ੀ, ਈਵਨ ਰੈਸਟੋਰੈਂਟਸ ਹੋ ਗਿਆ, ਫਿਊਲ ਪੰਪਸ ਹੋ ਗਏ, ਤੁਸੀਂ ਵਾਟਐਵਰ you required, ਅਸੀਂ ਤੁਹਾਨੂੰ ਉੱਥੇ ਪ੍ਰੋਵਾਈਡ ਕਰਾ ਸਕਦੇ ਹਾਂ।
ਇਨਵੈਸਟਮੈਂਟ ਤੋਂ ਇਲਾਵਾ ਜੇ ਲੋਕੀ ਰਹਿਣ ਨੂੰ ਇੰਟਰਸਟ ਲੈ ਰਹੇ ਜੀ ਉੱਧਰ ਰੈਜ਼ੀਡੈਂਸ਼ੀਅਲ ਲਈ?
ਉਹਦਾ ਹੋਰ ਗੁੱਡ ਹੈ ਜੀ। ਜਿਹੜਾ ਬੰਦਾ ਇਸ ਟਾਈਮ ਤੇ ਰੈਜ਼ੀਡੈਂਸ਼ੀਅਲ ਦੇ ਵਿੱਚ ਜਾਂ ਕਮਰਸ਼ੀਅਲ ਲਈ ਇਨਵੈਸਟ ਕਰ ਰਿਹਾ, ਉਹਨੂੰ ਤਾਂ ਇਸ ਟਾਈਮ ਤੇ ਫਰਸਟ ਮੂਵਰਸ ਐਡਵਾਂਟੇਜ ਮਿਲ ਰਹੀ ਹੈ, ਜਿਹੜਾ ਕਿ ਰੀਅਲ ਏਸਟੇਟ ਦੇ ਵਿੱਚ ਬਹੁਤ ਘੱਟ ਓਪਰਚੁਨਿਟੀਜ਼ ਆਉਂਦੀ ਹੈ, ਜੋ ਤੁਸੀਂ ਕਿਸੇ ਨਵੀਂ ਜਗ੍ਹਾ ਤੇ ਇੰਨੀ ਛੇਤੀ ਤੁਹਾਨੂੰ ਫਰਸਟ ਮੂਵਰਸ ਐਡਵਾਂਟੇਜ ਮਿਲ ਜੇ। ਮੈਨੂੰ ਲੱਗਦਾ ਸਾਡਾ ਪ੍ਰੋਜੈਕਟ ਪਹਿਲਾ ਹੋਊਗਾ ਜਿਹੜਾ ਤੁਹਾਨੂੰ ਸਾਲ ਦੇ ਵਿੱਚ ਵਿੱਚ ਡਿਲੀਵਰ ਵੀ ਹੋ ਜਾਣਾ ਤੇ ਤੁਸੀਂ ਉੱਥੇ ਆਪਣਾ ਕੁਝ ਕਰ ਵੀ ਸਕਦੇ ਹੋ।
ਜੀ ਬੱਬੂ ਜੀ, ਅੱਜ ਫਿਰ ਇੱਕ ਇਵੈਂਟ ਆਇਆ ਜੀ ਔਰ ਬੜਾ ਵਧੀਆ ਚੰਗਾ ਸਕਸੈਸਫੁਲ ਰਿਹਾ, ਕੀ ਕਹਿਣਾ ਚਾਹੋ?
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਧੰਨਵਾਦ, ਤੁਸੀਂ ਹਰ ਵਾਰੀ ਆ ਕੇ ਕਵਰ ਕਰਦੇ ਹੋ, ਬਹੁਤ ਚੰਗਾ ਲੱਗਦਾ ਜੀ। ਇਵੈਂਟ ਤਾਂ ਸਰ ਹੁਣ ਉੱਨੀ ਸੌ ਬਾਨਵੇਂ ਤੋਂ ਆਪਾਂ ਇਵੈਂਟ ਹੀ ਕਰ ਰਹੇ ਹਾਂ ਜੀ, ਕਦੀ ਕਿਸੇ ਕੰਪਨੀ ਦਾ, ਕਦੀ ਕਿਸੇ ਕੰਪਨੀ ਦਾ। ਲੁਧਿਆਣਾ ਲਈ ਇੱਕ ਨਵੀਂ ਓਪਰਚੁਨਿਟੀ ਹਰ ਵਾਰੀ ਲੈ ਕੇ ਆਈ ਦੀ ਹੈ ਤੇ ਐਤਕੀ ਨਾਰਥ ਗੋਆ ਤੇ ਨਾਲ ਧੋਲੇਰਾ ਦੀ ਦੋਨੋਂ ਲੈ ਕੇ ਆਏ ਆ। ਦੋਨਾਂ ਦੇ ਵਿੱਚ ਇਨਵੈਸਟਮੈਂਟ ਪ੍ਰੋਪਰ ਤੇ ਵਧੀਆ ਹੈ, ਕਿਉਂਕਿ ਦਸ਼ਮੇਸ਼ ਪ੍ਰਾਪਰਟੀ ਇਨਵੈਸਟਮੈਂਟ ਦੇ ਨਾਂ ਤੇ ਹੀ ਜਾਣਿਆ ਜਾਂਦਾ ਹੈ ਕਿ ਜੇ ਚੰਗੀ ਇਨਵੈਸਟਮੈਂਟ ਕਰਨੀ ਹੈ ਤੇ ਬੱਬੂ ਬਾਜੀ ਕੋਲੇ ਚਲੇ ਜਾਓ, ਹੈ ਨਾ। ਹੰਕਾਰ ਨਹੀਂ ਹੈ, ਮਾਣ ਹੈ ਇਸ ਗੱਲ ਦਾ ਕਿ ਕੋਈ ਵੀ ਚੀਜ਼ ਜਿਹੜੀ ਹੈ ਉਹ ਤੁਹਾਨੂੰ ਠੀਕ ਢੰਗ ਨਾਲ ਅਸੀਂ ਠੀਕ ਜਗ੍ਹਾ ਤੇ ਪ੍ਰੋਵਾਈਡ ਕਰਾ ਕੇ ਦਿੰਦੇ ਹਾਂ।
ਤੇ ਹੁਣ ਅਸੀਂ ਜਿਹੜੀ ਇਸ ਓਪਰਚੁਨਿਟੀ ਨੂੰ ਲੈ ਕੇ ਆਏ ਹਾਂ ਧੁਲੇਰਾ ਦੇ ਵਿੱਚ ਵੀ, ਜਿਹੜੀ ਤੁਸੀਂ ਬਹੁਤ ਵਧੀਆ ਓਪਰਚੁਨਿਟੀ ਹੈ, ਇਹਦੇ ਵਿੱਚ ਤੁਸੀਂ ਵੱਧ ਤੋਂ ਵੱਧ ਇਨਵੈਸਟ ਕਰਕੇ ਤੇ ਵੱਧ ਤੋਂ ਵੱਧ ਕਮਾਈ ਕਰ ਸਕਦੇ ਹੋ। ਗੋਆ ਦੇ ਵਿੱਚ ਵੀ ਤੁਸੀਂ ਜਿੰਨਾ, ਅਸੀਂ ਸਿਰਫ ਗਿਆਰਾਂ ਵਿਲਾਜ਼ ਲੈ ਕੇ ਆਏ ਢਾਈ ਏਕੜ ਦੇ ਵਿੱਚ। ਫਸਟ ਟਾਈਮ ਹੋਏਗਾ ਕਿ ਢਾਈ ਏਕੜ ਦੇ ਵਿੱਚ ਗਿਆਰਾਂ ਵਿਲਾਜ਼ ਹੀ ਬਣਨੇ ਆ। ਉਹ as a resort type, as a ਤੁਹਾਡੀ farm house type, as a second house type, ਉਸ ਟਾਈਪ ਦੇ ਵਿੱਚ ਅਸੀਂ ਬਹੁਤ ਵਧੀਆ ਤੁਹਾਨੂੰ ਬਣਾ ਕੇ ਦਿਆਂਗੇ। ਜੇ ਸਾਡੇ ਕੋਲੋਂ ਕੋਈ ਪਲਾਟ ਲੈਣਾ ਚਾਹਵੇ ਤਾਂ ਅਸੀਂ ਪਲਾਟ ਵੀ ਦੇ ਦਿਆਂਗੇ। ਛੇ ਛੇ ਸੌ ਗਜ ਦੇ ਪਲਾਟ ਹੈ, ਟੋਟਲ ਗਿਆਰਾਂ ਪਲਾਟ ਹੈ। ਪੱਚੀ ਹਜ਼ਾਰ ਰੁਪਏ ਪਰ ਸਕੁਅਰ ਯਾਰਡ ਦੇ ਨਾਲ ਅਸੀਂ ਤੁਹਾਨੂੰ ਪਲਾਟ ਦੇ ਦਿਆਂਗੇ। ਜਿਹੜੀ ਕੰਸਟਰਕਸ਼ਨ ਹੈ, ਤੁਸੀਂ ਆਪ ਕਰਾਉਣੀ ਚਾਹੋ ਆਪ ਕਰਾ ਲਓ, ਸਾਨੂੰ ਕਹੋਗੇ ਤਾਂ ਅਸੀਂ ਕਰਾ ਕੇ ਦੇ ਦਿਆਂਗੇ। ਇਸੇ ਤਰ੍ਹਾਂ ਲੁਧਿਆਣਾ ਦੇ ਵਿੱਚ ਅਸੀਂ ਹਰ ਤਰ੍ਹਾਂ ਦੀ ਓਪਰਚੁਨਿਟੀ ਸਾਡੇ ਕੋਲੇ ਹੈਗੀ ਹੈ। ਬਾਹਰ ਗੁੜਗਾਉਂ ਦੀਆਂ ਸਾਡੇ ਕੋਲੇ, ਪੰਜਾਬ ਤੋਂ ਬਾਹਰ ਦੀਆਂ ਡੀਐਲਐਫ, ਗੋਦਰੇਜ, ਅਦਰਵਾਈਜ਼ ਜਿੰਨੀਆਂ ਵੀ ਅੱਛੀਆਂ ਕੰਪਨੀਜ਼ ਹੈ, ਉਹਨਾਂ ਨਾਲ ਸਾਡਾ ਬਹੁਤ ਵਧੀਆ ਲਿੰਕ ਹੈ ਤੇ ਅਸੀਂ ਉਹਨਾਂ ਦੀ ਜਿਹੜੀ ਲੁਧਿਆਣੇ ਦੇ ਵਿੱਚ ਟਾਈਮ ਟੂ ਟਾਈਮ ਐਲਡੀਕੋ ਦੀ ਪਿੱਛੇ ਅਸੀਂ ਲਾਈ, ਟਾਈਮ ਟੂ ਟਾਈਮ ਅਸੀਂ ਹਰ ਇੱਕ ਨੂੰ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਕੋਸ਼ਿਸ਼ ਕਰਿਆ ਕਰੋ, ਅਗਰ ਕੋਈ ਪ੍ਰਾਪਰਟੀ ਖਰੀਦਣੀ ਹੈ ਤੇ ਇੱਕ ਵਾਰੀ ਨੌਂ ਅੱਠ ਇੱਕ ਚਾਰ ਜ਼ੀਰੋ ਛੇ ਚਾਰ ਚਾਰ ਪੰਜ ਛੇ ਜ਼ਰੂਰ ਡਾਇਲ ਕਰਿਆ ਕਰੋ। ਨਵੀਆਂ ਤੋਂ ਨਵੀਆਂ ਓਪਰਚੁਨਿਟੀਆਂ ਜਿਹੜੀਆਂ ਅਸੀਂ ਤੁਹਾਨੂੰ ਦਿਆਂਗੇ, Dubai, Canada, Australia, Pattaya, local Ludhiana, N C R, tri city, ਜਿੱਥੇ ਦੀ ਮਰਜ਼ੀ ਸਾਡੇ ਕੋਲ ਤੁਸੀਂ ਇਨਫੋਰਮੇਸ਼ਨ ਲੈ ਸਕਦੇ ਹੋ ਤੇ ਅੱਛੀ ਇਨਵੈਸਟਮੈਂਟ ਅਸੀਂ ਤੁਹਾਡੀ ਇੱਥੇ ਕਰਾ ਕੇ ਦਿਆਂਗੇ। ਦਸ਼ਮੇਸ਼ ਪ੍ਰਾਪਰਟੀ ਵੱਲੋਂ ਜਿੰਨੇ ਵੀ ਅੱਜ ਇੱਥੇ ਇਸ ਇਵੈਂਟ ਦੇ ਵਿੱਚ ਆਏ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਨੈਕਸਟ ਜਿਹੜਾ ਸਾਡਾ ਇਵੈਂਟ ਹੈ, ਉਹ ਜਲਦੀ ਹੀ ਅਸੀਂ ਤੁਹਾਨੂੰ ਤੁਹਾਡੇ ਚੈਨਲ ਦੇ ਥਰੂ ਦੱਸ ਦਿਆਂਗੇ ਕਿ ਸਾਡਾ ਨੈਕਸਟ ਕਦੋਂ ਲੱਗਣਾ ਜੀ। ਸਤਿ ਸ਼੍ਰੀ ਅਕਾਲ ਜੀ।
ਤੇ ਪਲੱਸ ਜਿਹੜੇ ਵੀ ਬੰਦੇ ਅਹ, ਜੰਮੂ ਤੇ ਕਸ਼ਮੀਰ ਦੇ ਵਿੱਚ ਇਨਵੈਸਟਮੈਂਟ ਕਰਨਾ ਚਾਹੁੰਦੇ ਆ, ਉਹਨਾਂ ਲਈ ਦਸ਼ਮੇਸ਼ ਪ੍ਰਾਪਰਟੀਜ਼ ਇੱਕ ਬਹੁਤ ਵਧੀਆ ਓਪਰਚੁਨਿਟੀ ਲੈ ਕੇ ਆਇਆ। ਅਸੀਂ ਇੱਕ ਗੇਟਡ ਕਲੋਨੀ ਲੈ ਕੇ ਆਏ ਹਾਂ ਜੀ ਪਤਨੀ ਟੌਪ ਤੇ, ਜਿਹੜੇ ਕਿ ਬਹੁਤ ਹੀ ਨੋਮੀਨਲ ਪ੍ਰਾਈਸਿਸ ਤੇ ਹੈ। ਉਹਦੇ ਬਾਰੇ ਮੋਰ ਜਾਣਨ ਲਈ ਤੁਸੀਂ ਸਾਨੂੰ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਹੋ ਸਾਡੇ ਇੰਸਟਾ ਹੈਂਡਲ ਤੇ ਦਸ਼ਮੇਸ਼ ਪ੍ਰਾਪਰਟੀਜ਼ ਅੰਡਰਸਕੋਰ ਐਲ ਡੀ ਐਚ, ਜਾਂ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ ਨੌਂ ਅੱਠ ਸੱਤ ਛੇ ਪੰਜ ਛੇ ਚਾਰ ਚਾਰ ਪੰਜ ਛੇ ਤੇ। Thank you.
ਇਹ ਜਿਹੜਾ ਪਤਨੀ ਟੌਪ ਦਾ ਪ੍ਰੋਜੈਕਟ ਹੈ, ਇਹ ਪਹਿਲੀ ਵਾਰੀ ਹੈ ਕਿ ਅਸੀਂ ਤੁਹਾਨੂੰ ਪਤਨੀ ਟੌਪ ਦੇ ਵਿੱਚ ਇੱਕ ਬਹੁਤ ਵਧੀਆ ਇੰਡੀਪੈਂਡੈਂਟ ਵਿਲਾ ਬਣਾ ਕੇ ਦੇਣ ਜਾ ਰਹੇ ਹਾਂ। Independent villas, gated community with pool, club, ਹਰ ਚੀਜ਼ ਤੁਹਾਨੂੰ ਉੱਥੇ ਮਿਲੇਗੀ। ਔਰ ਪਤਨੀ ਟੌਪ ਦੇ ਵਿੱਚ ਪਹਿਲਾ ਪ੍ਰੋਜੈਕਟ ਹੋ ਗਿਆ ਜਿਹਨੂੰ ਮਿੱਟੀ ਮਿੰਨੀ ਸਵਿਟਜ਼ਰਲੈਂਡ ਦੇ ਨਾਮ ਨਾਲ ਤੁਸੀਂ ਜਾਣਿਆ ਜਾਊਗਾ। ਔਰ ਅੱਛੀ, ਬਹੁਤ ਛੋਟੇ ਪੈਸੇ, ਘੱਟ ਪੈਸਿਆਂ ਦੇ ਵਿੱਚ, ਘੱਟ ਇਨਵੈਸਟਮੈਂਟ ਦੇ ਵਿੱਚ ਸਿਰਫ ਤੀਹ ਲੱਖ ਦਾ ਪਲਾਟ ਸਟਾਰਟ ਹੁੰਦਾ ਜੀ। ਉੱਪਰ ਤੁਹਾਡੀ ਮਰਜ਼ੀ ਹੈ, ਜਿੰਨਾ ਤੁਸੀਂ ਜਿਹੋ ਜਿਹਾ ਲਵਾਉਣਾ ਚਾਹੋ। ਅਸੀਂ ਕਨਸੈਪਟ ਹੀ ਅਲੱਗ-ਅਲੱਗ ਕਰਦੇ ਹਾਂ ਕਿ ਅਸੀਂ ਪਲਾਟ ਅਲੱਗ ਸੇਲ ਕਰਦੇ ਹਾਂ, ਕੰਸਟਰਕਸ਼ਨ ਅਲੱਗ ਤੁਹਾਨੂੰ ਬਣਾ ਕੇ ਦਿੰਦੇ ਹਾਂ। ਇੱਦਾਂ ਹੀ ਸਾਡੇ ਲੁਧਿਆਣੇ ਦੇ ਵਿੱਚ ਹੁਣ ਅਸੀਂ ਪ੍ਰੋਜੈਕਟ ਲਾਂਚ ਕੀਤਾ ਹੈ, ਜਿਹੜਾ ਕਿ ਫਿਰੋਜ਼ਪੁਰ ਰੋਡ ਤੇ ਹੈ। ਉਹਦੇ ਵਿੱਚ ਵੀ ਅਸੀਂ ਪਲਾਟ ਅਲੱਗ ਹੈ, ਕੰਸਟਰਕਸ਼ਨ ਅਲੱਗ ਹੈ। ਕੋਈ ਵੀ ਸਾਊਥ ਸਿਟੀ ਦੇ ਵਿੱਚ ਸਾਡਾ ਪ੍ਰੋਜੈਕਟ ਹੈ, ਪਲਾਟ ਅਲੱਗ ਹੈ, ਕੰਸਟਰਕਸ਼ਨ ਅਲੱਗ ਹੈ। ਤੁਸੀਂ ਸਾਨੂੰ ਦੋ ਪਾਰਟਸ ਦੇ ਵਿੱਚ ਇਨਵੈਸਟਮੈਂਟ ਕਰ ਜਿਹੜੀ ਆ ਉਹ ਪੇ ਕਰ ਸਕਦੇ ਹੋ, ਜਿਹਦੇ ਵਿੱਚ ਪਲਾਟ ਦੀ ਅਲੱਗ ਦੇ ਸਕਦੇ ਹੋ ਤੇ ਉੱਪਰ ਅਲੱਗ ਦੇ ਸਕਦੇ ਹੋ।
This is one of the best project that is coming up in India. India is developing day by day and this is the future. ਤੁਸੀਂ ਆਪਾਂ ਇਹ ਹਰ ਵਾਰੀ ਇਵੈਂਟ ਕਿਸ ਲਈ ਕਰਦੇ ਹੈਗੇ ਆ? ਇਹ ਆਪਾਂ ਇਵੈਂਟ ਇਸ ਲਈ ਕਰਦੇ ਹਾਂ ਕਿ you should get information, ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ ਕਿ ਕਿਹੜੀ ਇਨਵੈਸਟਮੈਂਟ ਓਪਰਚੁਨਿਟੀਜ਼ ਆ ਰਹੀਆਂ ਨੇ, ਹੋਰ ਕੀ ਕੀ ਮਾਰਕੀਟ ਦੇ ਵਿੱਚ ਨਵਾਂ ਆ ਰਿਹਾ। ਆਪਾਂ ਕਿਸੇ ਨਾਲ ਵੀ ਗੱਲ ਕਰਦੇ ਹਾਂ, ਕੋਈ ਕਹਿੰਦਾ ਕਿ ਹਾਂਜੀ, ਮੈਂ ਇੱਥੇ ਇਨਵੈਸਟਮੈਂਟ ਕੀਤੀ, it's stuck. ਕੋਈ ਕਹਿੰਦਾ ਮੈਂ ਇੱਥੇ ਇਨਵੈਸਟਮੈਂਟ ਕੀਤੀ, it's stuck. ਉਹਦਾ ਰੀਜ਼ਨ ਕੀ ਹੈ? ਕਿਉਂਕਿ ਨੌਲੇਜ ਮਾਰਕੀਟ ਵਿੱਚ ਇੰਨੀ ਨਹੀਂ ਹੈਗੀ ਜਿੰਨੀ ਇਨਵੈਸਟਮੈਂਟ ਹੈ। ਤੁਸੀਂ ਹਰ ਕਿਸੇ ਕੋਲ ਚਲੇ ਜਾਂਦੇ ਹੋ, ਕੋਈ ਤੁਹਾਨੂੰ ਕਹਿੰਦਾ ਕਿ ਇੱਥੇ ਇਨਵੈਸਟ ਕਰ ਲਓ, ਕੋਈ ਤੁਹਾਨੂੰ ਕਹਿੰਦਾ ਉੱਥੇ ਇਨਵੈਸਟ ਕਰ ਲਓ, ਬਟ ਕੀ ਤੁਹਾਨੂੰ ਸੱਚੀ ਉੱਥੇ ਇਨਵੈਸਟਮੈਂਟ ਕਰਨੀ ਚਾਹੀਦੀ ਆ? ਇਹ ਅਵੇਅਰਨੈਸ ਲੈ ਕੇ ਆਉਣ ਲਈ ਅਸੀਂ ਇਹ ਪ੍ਰੋਜੈਕਟਸ ਲੈ ਕੇ ਆਉਂਦੇ ਹਾਂ, ਇਹ ਅਸੀਂ ਇਵੈਂਟਸ ਕਰਦੇ ਹਾਂ ਤਾਂ ਕਿ ਤੁਸੀਂ ਆਓ, ਤੁਹਾਨੂੰ ਪਤਾ ਲੱਗੇ ਕਿ ਕਿਹੜੇ ਪ੍ਰੋਜੈਕਟ ਵਿੱਚ ਇਨਵੈਸਟਮੈਂਟ ਕਰਨੀ ਚਾਹੀਦੀ ਹੈ, ਕਿਹੜੇ ਵਿੱਚ ਇਨਵੈਸਟਮੈਂਟ ਨਹੀਂ ਕਰਨੀ ਚਾਹੀਦੀ, ਕਿਹੜਾ ਜ਼ਿਆਦਾ ਟਰਸਟਵਰਦੀ ਹੈ, ਕਿਹੜਾ ਬਿਲਡਰ ਦੇ ਉੱਤੇ ਵਿਸ਼ਵਾਸ ਕਰਨਾ ਚਾਹੀਦਾ। That is what we do. ਇਹ ਅਸੀਂ ਤੁਹਾਡੇ ਤੱਕ ਇਹੀ ਲੈ ਕੇ ਆਉਂਦੇ। We are channels. ਇਹ ਚੈਨਲਸ ਇਸੇ ਲਈ ਬਣਦੇ ਨੇ ਤਾਂ ਕਿ ਤੁਹਾਨੂੰ ਇੱਕ ਡਾਇਰੈਕਟ ਡਿਵੈਲਪਰ ਨਾਲ ਜਾਂ ਕਿਸੇ ਨਾਲ ਵੀ ਕੰਟੈਕਟ ਕੀਤਾ ਜਾ ਸਕੇ, ਤੁਹਾਨੂੰ ਪਤਾ ਲੱਗੇ ਕਿ ਹਾਂਜੀ ਵੀ ਇਹ ਵਾਲੇ ਪ੍ਰੋਜੈਕਟ ਤੇ ਅਸੀਂ ਇਨਵੈਸਟਮੈਂਟ ਕਰ ਸਕਦੇ ਹਾਂ। ਹੁਣ ਧੋਲੇਰਾ ਦੇ ਵਿੱਚ ਲੈ ਕੇ ਆ ਰਿਹਾ। ਹੁਣ ਧੋਲੇਰਾ ਕਿਉਂ? Because Dholera is the future. ਤੁਸੀਂ ਜਿੱਥੇ ਵੀ ਦੇਖੋਗੇ ਅੱਜ ਕੱਲ੍ਹ ਹੁਣ it is one of the largest, Asia's one of the largest greenfield industry ਬਣਦੀ ਪਈ ਆ। ਸੋ this is future. ਸਾਰੇ ਇੱਥੇ ਮੂਵ ਕਰਦੇ ਪਏ ਨੇ, be it Tata, be it Boeing, being it Adani, Reliance, you name it, ਸਾਰੇ ਉੱਥੇ ਆਉਂਦੇ ਪਏ ਨੇ। ਉਹਦਾ ਕੋਈ ਰੀਜ਼ਨ ਹੈ ਕਿ ਉਸ ਫਿਊਚਰ ਉੱਥੇ ਹੈ। ਜਿੱਥੇ ਫਿਊਚਰ ਹੈ, ਉੱਥੇ ਇਨਵੈਸਟਮੈਂਟ ਕਰਨ ਦਾ ਬਟ ਆਬਵੀਅਸ ਹੈ ਕਿ ਉੱਥੇ ਇੱਕ ਰੀਜ਼ਨ ਬਣਦਾ ਕਿ ਹਾਂਜੀ, you should invest in that property. ਹੁਣ ਇਹਦੇ ਨਾਲ ਨਾਲ ਅਸੀਂ ਹੁਣ ਗੋਆ ਦੇ ਨੇੜੇ ਵੀ ਲੈ ਕੇ ਆ ਰਹੇ। ਸੋ ਨਾਰਥ ਆਫ ਗੋਆ ਵੀ ਇੱਕ ਪ੍ਰੋਜੈਕਟ ਆਉਂਦਾ ਪਿਆ, ਉੱਥੇ ਪਲਾਟਸ ਨੇ, ਵਿਲਾਜ਼ ਨੇ, ਅਹ ਤੁਸੀਂ ਉਹਦੇ ਵਿੱਚ ਵੀ ਕਰ ਸਕਦੇ। It's good for rental income, ਹੈ ਨਾ? ਤੋ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ majorly everyone is looking for R O I. ਹਰ ਇੱਕ ਨੂੰ ਆਰ ਓ ਆਈ ਚਾਹੀਦੀ ਹੈ। ਹਰ ਇੱਕ ਨੂੰ ਕਹਿੰਦਾ ਕਿ ਚਲੋ ਅਹ ਜ਼ਿਆਦਾ ਨਾ ਹੋਵੇ, ਘੱਟ ਤੋਂ ਘੱਟ ਰੈਂਟਲ ਹੀ ਆ ਜਾਵੇ। So that's what we are bringing. Residential ਦੇ ਵਿੱਚ ਦੇਖਿਆ ਜਾਵੇ ਤਾਂ ਜਿਹੜੀ ਆਪਣੀ ਆਰ ਓ ਆਈ ਹੈ, ਕਾਫੀ ਘੱਟ ਹੁੰਦੀ ਹੈ, ਬਟ ਜਦੋਂ ਇੱਦਾਂ ਦੇ ਪ੍ਰੋਜੈਕਟਸ ਆ ਜਾਂਦੇ ਨੇ, ਉਹਦੇ ਵਿੱਚ ਰੈਜ਼ੀਡੈਂਸ਼ੀਅਲ ਦੀ ਵੀ ਜਿਹੜੀ ਆਰ ਓ ਆਈ ਹੈ, that beats commercial. ਸੋ ਅਸੀਂ ਇਹੀ ਤੁਹਾਨੂੰ ਸਮਝਾਉਂਦੇ ਹਾਂ ਕਿ ਹਾਂਜੀ, ਆਓ, ਤੁਸੀਂ ਦੇਖੋ, ਬੈਠੋ। ਜ਼ਰੂਰੀ ਨਹੀਂ ਹੈ ਕਿ ਇੱਥੇ ਤੁਸੀਂ ਆਏ ਹੋ ਤਾਂ ਤੁਹਾਨੂੰ ਲੈਣਾ ਹੀ ਲੈਣਾ। ਸਮਝੋ, ਇੱਕ ਪ੍ਰੋਜੈਕਟ ਸਮਝੋ, ਦੋ ਸਮਝੋ, ਦਸ ਸਮਝੋ। ਤੁਹਾਨੂੰ ਇੱਥੇ ਇੱਥੇ ਨਹੀਂ ਚਾਹੀਦਾ, ਤੁਹਾਨੂੰ ਕੈਨੇਡਾ ਚਾਹੀਦਾ, ਤੁਹਾਨੂੰ ਦੁਬਈ ਚਾਹੀਦਾ, ਤੁਹਾਨੂੰ ਪਟਾਇਆ ਚਾਹੀਦਾ, ਤੁਹਾਨੂੰ ਆਸਟ੍ਰੇਲੀਆ ਦੇ ਵਿੱਚ ਇਨਵੈਸਟਮੈਂਟ ਕਰਨੀ ਹੈ, we got all the projects under one roof. ਤੁਸੀਂ ਆਓ, ਤੁਸੀਂ ਦੇਖੋ, ਤੁਸੀਂ you just name it ਕਿ ਤੁਹਾਨੂੰ ਹਾਂਜੀ ਤੁਸੀਂ ਰੈਜ਼ੀਡੈਂਸ਼ੀਅਲ ਲੈਣਾ, ਕਮਰਸ਼ੀਅਲ ਲੈਣਾ, ਹੋਟਲਸ ਲੈਣੇ, ਗੈਸ ਏਜੰਸੀਜ਼ ਲੈਣੀ, ਪੈਟਰੋਲ ਪੰਪਸ ਲੈਣੇ, everything. We have each and everything under one roof. That is what we do.
ਅੱਜ ਦੇ ਇਵੈਂਟ ਸਰ ਕਿੱਦਾਂ ਦੀ ਕੁਐਰੀਜ਼ ਜ਼ਿਆਦਾ ਅ, ਆਈਆਂ?
ਸਾਰੀਆਂ ਕੁਐਰੀਜ਼ ਬੇਸਿਕਲੀ ਇਹਦੇ ਵਿੱਚ ਹੀ ਸੀ ਕਿ ਅਸੀਂ ਇਨਵੈਸਟਮੈਂਟ ਕਰਦੇ ਹਾਂ ਤਾਂ ਇਨਵੈਸਟਮੈਂਟ ਦੇ ਵਿੱਚ ਕੀ ਰਿਟਰਨਸ ਹੈ, and they have got the best reply, best R O Is in that thing ਕਿ ਹਾਂਜੀ, they are very much into this ਕਿ ਹਾਂਜੀ, ਅਸੀਂ ਇਨਵੈਸਟਮੈਂਟ ਕਰਨੀ ਹੈ। So we have I think we have got more than seventy percent of the customers conversions that they are thinking ਕਿ ਹਾਂਜੀ, this is the best investment opportunity.
ਕਿੱਦਾਂ ਦੇ ਲੋਕ ਸਰ ਜ਼ਿਆਦਾ ਇੰਟਰਸਟ ਦਿਖਾ ਰਹੇ ਹੈ ਧੋਲੇਰਾ ਦੇ ਪ੍ਰੋਜੈਕਟ?
ਜਿਹੜੇ ਜ਼ਿਆਦਾ ਇਨਵੈਸਟਮੈਂਟ ਇਹਦੇ ਵਿੱਚ ਬੇਸਿਕਲੀ ਕੀ ਹੈ ਕਿ ਹਾਲੇ ticket size is very small. ਇਹਦੇ ਵਿੱਚ ਕੀ ਹੈ ਕਿ ਹਰ ਕੋਈ ਪੈਨ ਇਨ ਕਰ ਸਕਦਾ, ਹਰ ਕੋਈ ਟੱਚ ਇਨ ਕਰ ਸਕਦਾ। ਬਟ ਅਗਰ ਆਪਾਂ ਇਹ ਦੇਖਾਂਗੇ ਕਿ in span of five years, five years ਦੇ ਵਿੱਚ ਇਹਦੀ ਜਿਹੜੀ ਇਨਵੈਸਟਮੈਂਟ ਦੀ ਹੈ, ਉਹ ਟਿਕਟ ਸਾਈਜ਼ ਐਡਾ ਹੋ ਜਾਣਾ ਕਿ it will be available to very few people. ਤੇ ਅਸੀਂ ਇਸ ਲਈ ਅੱਜ ਅਸੀਂ ਪੈਚ ਇਨ ਕਰਦੇ ਪਏ ਹੈਗੇ ਕਿ ਤੁਸੀਂ ਆਓ, ਤੁਸੀਂ ਅੱਜ ਉਹ ਇਨਵੈਸਟਮੈਂਟ ਕਰ ਸਕਦੇ ਹੋ ਜਿਹੜੀ ਤੁਸੀਂ ਅੱਗੇ ਦਸ ਸਾਲਾਂ ਬਾਅਦ ਜਾਂ ਅੱਗੇ ਪੰਦਰਾਂ ਸਾਲਾਂ ਬਾਅਦ you will remember ਕਿ ਹਾਂਜੀ, ਅਸੀਂ ਇੱਕ ਇੰਨੀ ਕੁ ਇਨਵੈਸਟਮੈਂਟ ਕੀਤੀ ਸੀਗੀ ਤੇ ਅੱਗੇ ਕਿੱਥੇ ਤੱਕ ਪਹੁੰਚ ਗਈ ਆ।
ਤੇ ਸਰ, ਧੋਲੇਰਾ ਦੇ ਜਿਹੜੇ ਅ, ਕਿੱਦਾਂ ਈਜ਼ੀਲੀ ਉਹ ਲੋਕ ਲੈ ਸਕਦੇ, ਘਰੇ ਬੈਠੇ ਹੀ ਲੁਧਿਆਣਾ ਦੇ ਵਿੱਚ ਹੀ ਆਪਣੀ ਰਜਿਸਟਰੀ ਕਰਵਾ ਸਕਦੇ ਆ ਕਿ ਉਹਨਾਂ ਨੂੰ ਵਿਜ਼ਿਟ ਕਰ ਜਾਣਾ ਅ, ਜਾਣਾ ਪਊਗਾ?
ਇਹ ਟੋਟਲੀ ਤੁਹਾਡੇ ਉੱਤੇ ਹੈ ਕਿ ਤੁਸੀਂ ਕਿੱਦਾਂ ਕਰਨਾ, because they have got a one day single window ਹੈਗੀ ਆ ਉੱਥੇ। ਤੁਹਾਨੂੰ ਉੱਥੇ ਜਾਣਾ ਹੈ, ਤੁਸੀਂ ਉੱਥੇ ਜਾ ਕੇ ਦੇਖ ਕੇ ਰਜਿਸਟਰੀ ਕਰਾਉਣਾ ਚਾਹੁੰਦੇ ਹੋ ਵੀ ਇੱਥੇ ਕਰਨੀ, ਇੱਥੇ ਵੀ ਹੋ ਜਾਏਗੀ। That's up to you really.
ਤੇ ਕਨੈਕਟੀਵਿਟੀ ਏਅਰ ਵੀ ਹੈ ਜੀ, ਰੋਡ ਕਨੈਕਟੀਵਿਟੀ ਹੈ, ਔਰ ਅ, ਕੋਈ ਵੀ ਹੈ ਕਨੈਕਟੀਵਿਟੀ ਸਰ?
ਇਹ ਸਾਰਾ ਦਾ ਸਾਰਾ it's planned by government. ਦੇਖੋ, ਆਪਾਂ ਹੁਣ ਤੱਕ ਆਪਾਂ ਚੰਡੀਗੜ੍ਹ ਦੀ ਗੱਲ ਕਰਦੇ ਹਾਂ, ਸਾਰੇ ਕਹਿੰਦੇ it's a planned city, that's why ਉਹ ਇੰਨੀ ਸੋਹਣੀ ਹੈ, that's why everyone want to move there. Now this is a city that is even bigger than Singapore. ਆਪਾਂ ਇੱਕ ਸਿੰਗਾਪੁਰ ਦਾ ਸਾਈਜ਼ ਲੈਂਦੇ ਹਾਂ ਕਿ ਹਾਂ, ਸਿੰਗਾਪੁਰ ਇੱਕ ਇੰਨੀ ਵੱਡੀ ਕੰਟਰੀ ਹੈ। ਧੋਲੇਰਾ ਜਿਹੜਾ ਇਹ ਸਾਰਾ ਪਲਾਨ ਕਰਦੇ ਪਏ, that is even bigger than that, ਹੈ ਨਾ? ਤੇ ਉਹ ਵੀ ਪਲਾਨਡ। ਤੁਸੀਂ
ਤੇ ਸਾਰਾ ਬਿਜ਼ਨਸ ਨੂੰ ਧਿਆਨ 'ਚ ਰੱਖ ਕੇ ਕਰੇ ਸਰ?
ਐਗਜ਼ੈਕਟਲੀ, ਸਾਰਾ ਦਾ ਸਾਰਾ ਬਿਜ਼ਨਸ ਲੈ ਕੇ ਜਾ ਰਹੇ। ਤੁਸੀਂ ਡਿਵੈਲਪਮੈਂਟ ਕਿਸ ਚੀਜ਼ ਨੂੰ ਕਹਿੰਦੇ ਆ ਕਿ ਹਾਂਜੀ, ਆਪਾਂ ਇੱਕ ਫਸਟ ਵਰਲਡ ਕੰਟਰੀਜ਼ ਹੈਗੀਆਂ, ਸੈਕੰਡ ਵਰਲਡ ਕੰਟਰੀਜ਼ ਹੈਗੀਆਂ, ਥਰਡ ਵਰਲਡ ਕੰਟਰੀ। ਡਿਵੈਲਪਮੈਂਟ ਹੁੰਦੀ ਹੈ ਜਦੋਂ ਆਪਾਂ ਅੱਗੇ ਅੱਗੇ ਵਧਦੇ ਹਾਂ। So this is India's time. ਹੁਣ ਆਪਾਂ ਡਿਵੈਲਪ ਕਰਦੇ ਪਏ ਹਾਂ, so you should invest in it, you should get the opportunity to also develop with the India.
Proper Punjabi ਪੂਰਾ ਇੰਟਰਸਟ ਦਿਖਾ ਰਹੇ ਸਰ?
ਬਹੁਤ ਜ਼ਿਆਦਾ, ਸਭ ਤੋਂ ਜ਼ਿਆਦਾ ਮੈਨੂੰ ਲੱਗਦਾ ਆਪਣੇ ਪੰਜਾਬੀ ਉੱਥੇ ਜਾ ਰਹੇ ਨੇ।
ਠੀਕ ਹੈ। ਇਸ ਵਾਰੀ ਫਿਰ ਤੁਸੀਂ ਅ, ਅੱਜ ਆਏ ਹੋ ਲੁਧਿਆਣਾ 'ਚ, ਕੀ ਜਿਹੜਾ ਪ੍ਰੋਜੈਕਟ ਸੀਗਾ, ਹੁਣ ਕਿੱਦਾਂ ਦਾ ਰਿਸਪਾਂਸ ਰਿਹਾ ਜੀ ਇਸ ਵਾਰੀ?
ਅਲਟੀਮੇਟ ਰਿਸਪੌਂਸ, because ਸਾਡਾ ਇਹੀ ਏਰੀਆ ਜਿਹੜੀ ਚੰਡੀਗੜ੍ਹ ਰੋਡ ਹੈ, ਉਹ ਰਹਿ ਗਿਆ ਸੀਗਾ ਕਵਰ ਕਰਨ ਵਾਸਤੇ।
ਹੂੰ ਹੂੰ ਹੂੰ
We have covered with Dashmesh Properties and uh, you have a good response.
ਹੂੰ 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 ਇਹ ਪ੍ਰੋਜੈਕਟ ਇੱਕ ਹੀ ਹੈ, ਥੋੜੀ ਡਿਟੇਲ ਹੋਰ ਦੇ ਦਿਓ ਇਸ ਬਾਰੇ।
ਮੋਦੀ ਜੀ ਹੈਗੇ ਜੀ, ਡ੍ਰੀਮ ਪ੍ਰੋਜੈਕਟ ਹੈ ਇਹਨਾਂ ਦਾ, smart city, first greenfield smart city, ਜਿਹੜੀ ਨੌਂ ਸੌ ਵੀਹ ਸਕੁਅਰ ਕਿਲੋਮੀਟਰ ਦੀ ਬਣਨ ਜਾ ਰਹੀ ਹੈ। ਪਲੱਸ ਇਹਦੇ ਵਿੱਚ ਬਹੁਤ ਵੱਡੇ ਵੱਡੇ ਇਨਵੈਸਟਰਸ ਲਾਈਕ ਟਾਟਾ, ਰਿਲਾਇੰਸ, ਅਡਾਨੀ, ਸੁਜ਼ਲੌਨ, ਨਿਰਮਾ, J S W।
ਹੂੰ ਹੂੰ
ਹੁਣ ਸਾਨੂੰ ਪਤਾ ਲੱਗਿਆ ਕਿ ਬਈ ਅਹ, ਜਿਹੜੇ Harrier, Hyundai, everybody has invested and Tata ਨੇ ਤਾਂ ਕਾਫੀ ਆਪਣਾ ਸੋਲਰ ਪਲਾਂਟ ਵੀ ਉੱਥੇ ਰੈਡੀ ਕਰ ਚੁੱਕੀ ਹੈ, ਲਾ ਚੁੱਕੇ ਹੈ, ਤੇ ਬਿਗ ਡਿਵੈਲਪਮੈਂਟ ਫॉर ਇੰਡੀਆ।
ਤਾਂ ਗੱਲ ਕਰੀਏ ਕਨੈਕਟੀਵਿਟੀ, ਰੋਡ ਕਨੈਕਟੀਵਿਟੀ ਕਿੱਦਾਂ ਰਹੇਗੀ ਸਰ?
ਇੱਕ ਇੱਦਾਂ ਦਾ ਸ਼ਹਿਰ ਬਣਨ ਜਾ ਰਿਹਾ which is going to be a biggest city of India, ਨੌਂ ਸੌ ਵੀਹ ਸਕੁਅਰ ਕਿਲੋਮੀਟਰ, ਜਿਹਦੇ ਕੋਲ ਆਪਣੇ ਹੀ ਹਾਈਵੇਜ਼ ਹੈ, ਆਪਣਾ ਹੀ ਏਅਰਪੋਰਟ ਹੈ, ਏਅਰਪੋਰਟਸ ਵਿਦ ਛਿਆਸੀ ਟਰਮੀਨਲਸ, ਆਪਣਾ ਹੀ ਮੈਟਰੋ ਰੇਲ, ਫਰਸਟ ਵੰਦੇ ਮਾਤਰਮ ਮੈਟਰੋ ਰੇਲ ਜਿਹੜੀ ਚੱਲ ਰਹੀ ਹੈ from Ahmedabad to Dholera, that would be starting with mono rails ਹੈਗੀਆਂ, freight corridor, D M I C, which is Bharatmala the project ਹੈਗਾ, ਦਿੱਲੀ ਮੁੰਬਈ ਇੰਡਸਟਰੀਅਲ ਕੋਰੀਡੋਰ, ਜਿਹੜਾ ਵੈਸਟ ਨੂੰ ਨਾਰਥ ਨੂੰ ਅਟੈਚ ਕਰਦਾ ਹੈ, ਛੇ ਸਟੇਟਸ ਕਵਰਡ ਹੈ, ਜਿਹਦੇ ਵਿੱਚ ਸਾਡਾ ਧੋਲੇਰਾ ਕਵਰਡ ਹੈ।
ਮੈਮ, ਜੇ ਗੱਲ ਕਰੀਏ ਰਜਿਸਟਰੀ ਦੀ, ਤੁਸੀਂ ਕਹਿੰਦੇ ਕਦੇ ਲੁਧਿਆਣਾ ਬੈਠੇ, ਘਰ ਬੈਠੇ ਹੀ ਰਜਿਸਟਰੀ ਤੁਹਾਡੀ ਹੋ ਸਕਦੀ ਹੈ?
ਬਿਲਕੁਲ ਸਰ, ਸਿੰਗਲ ਵਿੰਡੋ ਕਲੀਅਰੈਂਸ ਹੈ। ਤੁਸੀਂ ਰਜਿਸਟਰੀ ਜੋ ਵੀ ਕਰਾਣੀ ਹੈਗੀ ਹੈ ਤੇ ਇਹਨਾਂ ਦੀ ਆਪਣੀ ਅਫੀਸ਼ੀਅਲ ਗਵਰਨਮੈਂਟ ਆਫ ਗੁਜਰਾਤ the website ਹੈ ਗਾਰਵੀ ਦੋ ਪੁਆਇੰਟ ਜ਼ੀਰੋ। ਜੋ ਵੀ ਤੁਹਾਡੀ ਰਜਿਸਟਰੀ ਹੈ, ਸਭ ਈ ਪੇਮੈਂਟ ਦੇ ਥਰੂ ਸਭ ਕੁਝ ਹੋਗਾ and you can see your survey number, your T P number, everything is available.
Project ma'am ਕੀ ਕੀ ਮਿਲੂਗਾ, ਕਮਰਸ਼ੀਅਲ, ਰੈਜ਼ੀਡੈਂਸ਼ੀਅਲ, ਕੀ?
So sir, we are coming up with residential, commercial and hotel property. And uh, ਛੋਟਾ ਜਿਹੜਾ ਸਾਈਜ਼ ਹੈਗਾ ਰੈਜ਼ੀਡੈਂਸ਼ੀਅਲ ਇੱਕ ਸੌ ਚੌਂਤੀ ਗਜ਼ ਤੋਂ ਲੈ ਕੇ ਪੰਜ ਸੌ ਗਜ਼ ਤੱਕ ਦੇ ਵਿੱਚ।
ਪ੍ਰਾਈਸ ਵਾਈਜ਼ ਗੱਲ ਕਰੀਏ, ਕਿੰਨੇ ਦੀ ਅਵੇਲੇਬਲ?
ਸਰ, ਜੋ ਅਸੀਂ ਲਾਂਚ ਕੀਤਾ ਹੈ, ਪ੍ਰਾਈਸ ਅੱਠ ਹਜ਼ਾਰ ਰੁਪਏ ਪਲੱਸ ਹਜ਼ਾਰ ਰੁਪਏ ਟੂ।
ਤੇ ਮੈਮ, ਕੋਈ ਸਪੈਸ਼ਲ ਆਫਰਸ ਵੀ ਦੇਖ ਰਹੇ ਹੋ ਜਿਹੜੇ
ਅਸੀਂ ਤਾਂ ਕਹਿੰਦੇ ਆ, ਆਓ, ਤੁਸੀਂ ਆਓ, ਗੱਲ ਕਰੋ, we'll give you special offers. We are ready to give you special.
ਕਿੱਦਾਂ ਦਾ Response Ludhiana ਵਾਸਤੇ ਦਾ?
Absolutely. That is why uh, it's been a year, uh, one month. Uh, last ਅਠਾਈ ਜੁਲਾਈ ਨੂੰ ਅਸੀਂ ਸ਼ੁਰੂ ਹੋਏ ਸੀ, ਪੂਰਾ ਇੱਕ ਮਹੀਨਾ ਹੋ ਚੁੱਕਿਆ ਹੈ ਐਂਡ ਅਸੀਂ ਲੁ- ਲੁਧਿਆਣੇ ਤੋਂ ਬਾਹਰ ਹੀ ਨਹੀਂ ਜਾ ਪਾ ਰਹੇ। Such a wonderful one, and thank you, Ludhiana, for that.
Ludhiana ਦੀ ਜਿਹੜੀ ਪਬਲਿਕ ਦੇਖ ਰਹੀ, ਕੀ ਅਪੀਲ ਰਹੂਗੀ ਤੁਹਾਡੀ?
To be honest, India develop ਹੋ ਰਿਹਾ ਹੈ, ਅਹ, ਲੋਕਾਂ ਨੂੰ ਅਵੇਅਰਨੈਸ ਵੀ ਆ ਰਹੀ ਹੈ, ਬਟ ਮੈਂ ਇੱਕ ਇੱਕ ਰਿਕੁਐਸਟ ਇਹੀ ਕਰਾਂਗੀ ਕਿ ਜੋ ਜੈਨੂਇਨ ਹੈ ਉਹ ਦੇਖੋ, ਲੌਜੀਕਲ ਦੇਖੋ, ਦੈਟਸ.